ਆ ਵੈਦ ਸਾਹਿਬ, ਕੀ ਝਾੜੀਆਂ ਚ ਵੜੇ ਫਿਰਦੇ ਹੋ, ਕੀ ਕਰਦੇ ਫਿਰਦੇ ਹੋ?
ਓਏ ਹੰਟਰ ਸਾਹਿਬ, ਇਹਨੂੰ ਤਾਂ ਮੈਂ ਬਹੁਤ ਟਾਈਮ ਦਾ ਲੱਭਦਾ ਸੀ, ਇਹ ਖਜ਼ਾਨਾ ਮਿਲ ਗਿਆ ਮੈਨੂੰ, ਖਜ਼ਾਨਾ।
ਇਹ ਕੱਖ ਜੇ ਇਹਦਾ ਕੱਖ ਜੇ ਨੇ ਯਾਰ ਵੈਦ ਸਾਹਿਬ।
ਸੋਨੇ ਦੀ ਖਾਨ ਹੀ ਮਿਲ ਗਈ। ਉਹ ਤੁਹਾਡੇ ਭਾਅ ਦਾ ਕੱਖ ਨੇ, ਮੇਰੇ ਭਾਅ ਦਾ ਸੋਨੇ ਤੋਂ ਘੱਟ ਹੈ ਨਹੀਂ ਇਹ। ਮੈਨੂੰ ਤਾਂ ਐਂ ਲੱਗਦਾ ਵੀ ਖਾਨ ਮਿਲ ਗਈ ਮੈਨੂੰ।
ਅੱਛਾ, ਇਹ ਜਿਹਾ ਕੀ ਹੈ ਚ?
ਇਹਦੇ ਵਿੱਚ ਬਹੁਤ ਤਕੜੀ ਤਾਕਤ ਆ, ਤਾਕਤ ਦਾ ਖਜ਼ਾਨਾ, ਅੰਨ੍ਹੀ ਜਾਨ ਪਾ ਦਿੰਦੀ ਹੈ ਇਹ ਜੜੀ ਬੂਟੀ।
ਕਾਹਦੇ ਚ ਅੰਨ੍ਹੀ ਜਾਨ ਪਾਉਂਦੀ ਆ?
ਸਰੀਰ ਦੇ ਵਿੱਚ ਪਾ ਦਿੰਦੀ ਆ, ਸਰੀਰ ਦੇ ਵਿੱਚ। ਇਹਦਾ ਨਾਮ ਬਰੇਨੀਆ, ਬਹੁਤ ਘੱਟ ਆਪਣੇ ਇੰਡੀਆ ਦੇ ਵਿੱਚ ਮਿਲਦੀ ਆ। ਅੱਜ ਅਸੀਂ ਰਾਜਸਥਾਨ 'ਚ ਘੁੰਮਣ ਆਏ ਤੇ ਇਹਦਾ ਪਤਾ ਨਹੀਂ ਮੇਰੀ ਕਿਸਮਤ ਚੰਗੀ ਸੀ, ਮੈਨੂੰ ਤਾਂ ਮਿਲ ਗਈ। ਅੱਜ ਮੈਂ ਸਾਰੀ ਜੜੀ ਬੂਟੀ ਲੈ ਕੇ ਬੋਰੀ 'ਚ ਪਾ ਕੇ ਚੰਗੀ ਤਰ੍ਹਾਂ, ਚਾਹੇ ਦੀ ਮੈਨੂੰ ਛੋਟਾ ਹਾਥੀ ਕਿਰਾਏ ਤੇ ਨਾ ਕਰਾਉਣਾ ਪੈ ਜੇ, ਇਹ ਮੈਂ ਸਾਰੀ ਪੱਟ ਕੇ ਲੈ ਕੇ ਜਾਣੀ ਆ। ਜਿਹੜੇ ਲੋਕ ਮਰਦਾਨਾ ਕਮਜ਼ੋਰੀ ਨਾਲ ਜੂਝ ਰਹੇ ਨੇ, ਵਿਚਾਰਿਆਂ ਦਾ ਹੱਲ ਨਹੀਂ ਹੋ ਰਿਹਾ, ਉਹਨਾਂ ਦਾ ਹੁਣ ਪੱਕਾ ਹੱਲ ਕਰ ਦੇਣਾ। ਦਵਾਈਆਂ ਖਾਣ ਦੀ ਲੋੜ ਨਹੀਂ, ਵਿਚਾਰੇ ਖਾ ਖਾ ਦਵਾਈਆਂ ਖਾ ਕੇ ਹੰਭੀ ਜਾਂਦੇ ਨੇ, ਥੱਕੀ ਜਾਂਦੇ ਨੇ, ਵਿਚਾਰਿਆਂ ਦਾ ਕੋਈ ਹੱਲ ਨਹੀਂ ਹੋ ਰਿਹਾ, ਪੈਸੇ ਦੀ ਬਰਬਾਦੀ ਕਰੀ ਬੈਠੇ ਨੇ। ਜਿੱਥੋਂ ਕੋਈ ਦੱਸ ਦਿੰਦਾ ਉੱਥੋਂ ਹੀ ਦਵਾਈਆਂ ਲੈ ਲੈਂਦੇ ਨੇ। ਹੁਣ ਆਪਣੇ ਕੋਲੇ ਆਹ ਜੜੀ ਬੂਟੀ ਆਪਾਂ ਨੂੰ ਮਿਲ ਗਈ ਜਿਹੜੀ ਆਪਾਂ ਲੱਭਦੇ ਫਿਰਦੇ ਸੀ, ਤੇ ਆਪਾਂ ਹੁਣ ਪੂਰੇ ਜਿੰਨੀ ਵੀ ਦੁਨੀਆ ਦੇ ਵਿੱਚ ਮਰੀਜ਼ ਨੇ, ਕੋਈ ਵੀ ਮਰਦਾਨਾ ਕਮਜ਼ੋਰੀ ਦੇ ਨਾਲ ਵਿਚਾਰਾ ਹੈਗਾ, ਕਿਸੇ ਨੂੰ ਸਮੱਸਿਆ ਚਾਹੇ ਮਾੜੀ ਮੋਟੀ ਹੋਵੇ ਚਾਹੇ ਫੁੱਲ ਹੋਵੇ, ਆਪਾਂ ਰਹਿਣ ਨਹੀਂ ਦੇਣੀ। ਆਹ ਜੜੀ ਬੂਟੀ ਦੀ ਬਦੌਲਤ ਇਹ ਤਾਕਤ ਦਾ ਖਜ਼ਾਨਾ ਜਾਨ ਪਾ ਦੂ। ਜਿਨ੍ਹਾਂ ਲੋਕਾਂ ਨੂੰ ਮਰਦਾਨਾ ਕਮਜ਼ੋਰੀ ਹੈ, ਟਾਈਮਿੰਗ ਘੱਟ ਹੈ, ਢਿੱਲਾਪਨ ਹੈ, ਇੱਕ ਵਾਰੀ ਕਰ ਲੈਂਦੇ ਨੇ ਦੁਬਾਰਾ ਜੀ ਨਹੀਂ ਕਰਦੇ, ਲੱਤਾਂ ਬਾਹਾਂ ਦੁਖਦੀਆਂ ਰਹਿੰਦੀਆਂ ਨੇ ਜਾਂ ਤਾਕਤ ਨਹੀਂ ਹੈਗੀ, ਤਾਂ ਆਪਾਂ ਉਹਨਾਂ ਨੂੰ ਇਹ ਤੋਂ ਦਵਾਈ ਤਿਆਰ ਕਰਕੇ ਦੇ ਦੇਣੀ ਆ। ਆਪਣੇ ਘਰ ਬੈਠੇ ਉਹ ਮੰਗਵਾ ਸਕਦੇ ਨੇ, ਕੈਸ਼ ਔਨ ਡਿਲੀਵਰੀ ਵੀ, ਬਹੁਤ ਘੱਟ ਰੇਟ ਤੇ ਵਧੀਆ ਰਿਜ਼ਲਟ ਮਿਲੂ। ਰਿਜ਼ਲਟ ਜਿਹੜੇ ਵਿਚਾਰੇ ਸ਼ੂਗਰ ਦੇ ਮਰੀਜ਼ ਨੇ, ਉਹ ਤਾਂ ਵਿਚਾਰਿਆਂ ਦਾ ਕਿਤੋਂ ਹੱਲ ਹੀ ਨਹੀਂ ਹੋ ਰਿਹਾ। ਸ਼ੂਗਰ ਦੇ ਕਰਕੇ ਹੀ ਮਰਦਾਨਾ ਕਮਜ਼ੋਰੀ ਆ ਜਾਂਦੀ ਆ, ਲੋਕਾਂ ਦੇ ਤਲਾਕ ਹੋ ਰਹੇ ਨੇ। ਆ ਬਰੇਨੀਆ ਆਪਾਂ ਨੂੰ ਬੂਟੀ ਮਿਲ ਗਈ, ਬਹੁਤ ਵਧੀਆ ਚੀਜ਼ ਆ ਇਹ। ਜਿਨ੍ਹਾਂ ਨੂੰ ਸ਼ੂਗਰ ਆ, ਚਾਹੇ ਜਿੰਨੀ ਮਰਜ਼ੀ ਹੋਵੇ, ਤਾਂ ਇਹ ਆਪਾਂ ਦਵਾਈ ਵਿੱਚ ਨਾਲ ਲਾ ਦੇਣੀ ਆ ਤੇ ਬਿਲਕੁਲ ਬੰਦੇ ਠੀਕ ਹੋ ਜਾਣੇ। ਇਹਦੇ ਵਿੱਚ ਦੋ ਤਿੰਨ ਆਪਾਂ ਹੋਰ ਜੜੀ ਬੂਟੀਆਂ ਪਾਉਣੀਆਂ ਨੇ, ਜੜੀ ਬੂਟੀਆਂ ਭਸਮਾਂ ਪਾ ਕੇ ਅਗਲੇ ਨੂੰ ਦਵਾਈ ਤਿਆਰ ਕਰਕੇ ਦੇ ਦੇਣੀ ਆ, ਬੰਦਾ ਠੀਕ ਹੋ ਜੂ ਘੋੜੇ ਵਰਗਾ, ਆਪਾਂ ਨੂੰ ਦੁਆਵਾਂ ਦਊਗਾ। ਤੇ ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ। ਤੁਸੀਂ ਦੇਸਾਂ ਵਿਦੇਸਾਂ ਦੇ ਵਿੱਚ ਵੀ ਜਿੱਥੇ ਮਰਜ਼ੀ ਇਹ ਦਵਾਈ ਨੂੰ ਮੰਗਵਾ ਸਕਦੇ ਹੋ। ਇਹਦੇ ਬਹੁਤ ਜ਼ਿਆਦਾ ਫਾਇਦੇ ਨੇ। ਜੇ ਇਹ ਤੁਹਾਨੂੰ ਬੂਟੀ ਮਿਲ ਜੇ ਨਾ, ਕਦੇ ਵੀ ਛੱਡਿਓ ਨਾ। ਬਰੇਨੀਆ ਨਾਂ ਹੈਗਾ, ਇਹਦੀ ਪਹਿਚਾਣ ਕਰ ਲਓ, ਪੱਤੇ ਵੀ ਇਹਦੇ ਧਿਆਨ ਦੇ ਨਾਲ ਦੇਖ ਲਓ, ਇਹਦੇ ਪੱਤੇ ਵੀ ਕੰਮ ਆਉਂਦੇ ਨੇ, ਜੜ ਵੀ ਕੰਮ ਆਉਂਦੀ ਹੈ, ਟਾਹਣੀਆਂ ਵੀ ਕੰਮ ਆਉਂਦੀਆਂ ਨੇ। ਇਹਨੂੰ ਬਹੁਤ ਵੈਦ ਲੱਭਦੇ ਫਿਰਦੇ ਨੇ, ਕਈ ਲੋਕਾਂ ਨੂੰ ਲੱਭਦੀ ਨਹੀਂ, ਕਈ ਵੈਦਾਂ ਨੂੰ ਤਾਂ ਮਤਲਬ ਇੰਨੀਆਂ ਪੰਸਾਰੀਆਂ ਦੇ ਕੋਲੋਂ ਨਹੀਂ ਇਹ ਮਿਲਦੀ। ਤਾਂ ਹੀ ਤਾਂ ਅਸੀਂ ਰਾਜਸਥਾਨ ਦੇ ਵਿੱਚ ਜਾਂਦੇ ਹਾਂ, ਕਈ ਵਾਰ ਜੰਗਲਾਂ ਦੇ ਵਿੱਚ ਜਾਂਦੇ ਹਾਂ, ਇਹ ਅਨਮੋਲ ਜਿਹੜਾ ਖਜ਼ਾਨਾ ਗਾ ਐਦਾਂ ਹੀ ਸੜਕਾਂ ਤੇ ਜਾਂ ਮਤਲਬ ਬਿਆਬਾਨ ਦੇ ਵਿੱਚ ਮਿਲਦਾ ਗਾ। ਇਹ ਕਿਤੇ ਵੀ ਨਾ ਛੱਡਿਓ, ਪੰਸਾਰੀਆਂ ਕੋਲੋਂ ਇਹ ਚੀਜ਼ ਨਹੀਂ ਮਿਲਦੀ। ਇਸੇ ਕਰਕੇ ਆਪਣੀਆਂ ਦਵਾਈਆਂ ਦੇ ਰਿਜ਼ਲਟ ਨੇ। ਜਿਹੜੀਆਂ ਚੀਜ਼ਾਂ ਪੰਸਾਰੀਆਂ ਕੋਲੋਂ ਨਹੀਂ ਮਿਲਦੀਆਂ, ਜੰਗਲਾਂ 'ਚੋਂ ਮਿਲਦੀਆਂ ਨੇ, ਤਾਂ ਉਹ ਲੱਭ ਕੇ ਆਪਾਂ ਵਰਤਦੇ ਹਾਂ, ਤਾਂ ਹੀ ਆਪਣੇ ਰਿਜ਼ਲਟ ਮਿਲਦੇ ਆ, ਤਾਂ ਹੀ ਬੰਦੇ ਦੇ ਵਿੱਚ ਤਾਕਤ ਪੈ ਜਾਂਦੀ ਹੈ ਅੰਨ੍ਹੀ। ਜਿਨ੍ਹਾਂ ਦੇ ਦੀਵਾਲੀ ਤੋਂ ਪਹਿਲਾਂ ਵੀ ਪਟਾਕੇ ਖਤਮ ਹੋਏ ਪਏ ਨੇ, ਉਹ ਵੀ ਹੁਣ ਬੰਬ ਧਮਾਕੇ ਕਰਨਗੇ।